Gds Punjab news T V ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਜੀ। ਅਸੀਂ ਅੱਜ ਪਹੁੰਚੇ ਹੋਏ ਹਾਂ ਜਸਵੰਤ ਸਿੰਘ ਜਿਰਕ, ਤਰਕਸ਼ੀਲ ਸੁਸਾਇਟੀ ਪੰਜਾਬ ਜ਼ੋਨ ਲੁਧਿਆਣਾ ਦੇ ਪ੍ਰਧਾਨ ਸਾਹਿਬ ਦੇ ਕੋਲ। ਆਓ ਆਪਾਂ ਇਹਨਾਂ ਦੇ ਵਿਚਾਰ ਸੁਣੀਏ।
ਹਾਂਜੀ, ਪਹਿਲਾਂ ਤਾਂ ਤੁਹਾਡਾ ਚੈਨਲ ਦਾ, ਤੁਹਾਡੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਤਰਕਸ਼ੀਲ ਸੁਸਾਇਟੀ ਦੇ ਵਿਚਾਰ ਜਾਣਨ ਲਈ ਅ, ਆਏ ਹੋ, ਵਿਸ਼ੇਸ਼ ਤੌਰ ਤੇ ਉਹਨਾਂ ਲੋਕਾਂ ਦੇ ਖਿਲਾਫ ਜਿਹੜੇ ਅ, ਲੋਕਾਂ ਨੂੰ ਗੁੰਮਰਾਹ ਕਰਕੇ ਆਪਣੀਆਂ ਦੁਕਾਨਦਾਰੀਆਂ ਚਲਾਉਂਦੇ ਆ। ਅ, ਤੁਸੀਂ ਜਿਵੇਂ ਗੱਲ ਕੀਤੀ ਹੈ, ਅ, ਵੱਖ-ਵੱਖ ਸਾਡੇ ਸਮਾਜ ਦੇ ਵਿੱਚ, ਮੁਹੱਲਿਆਂ ਦੇ ਵਿੱਚ ਜੋਤਸ਼ੀ ਬੈਠੇ ਆ, ਤਾਂਤਰਿਕ ਬੈਠੇ ਆ, ਬੜੇ ਬੜੇ ਬਾਬੇ ਬੈਠੇ ਆ, ਜਿਹੜੇ ਕਿ ਲੋਕਾਂ ਦੀ ਕਿਸਮਤ ਬਦਲਣ ਦੇ ਦਾਅਵੇ ਕਰਦੇ। ਪਰ ਤਰਕਸ਼ੀਲ ਸੁਸਾਇਟੀ ਇਹ ਸਮਝਦੀ ਹੈ ਵੀ ਕਿਸੇ ਵੀ ਮਨੁੱਖ ਦੇ ਹੱਥਾਂ ਦੀਆਂ ਲਕੀਰਾਂ ਦੇ ਉੱਤੇ ਜਾਂ ਮੱਥੇ ਦੀਆਂ ਲਕੀਰਾਂ ਦੇ ਉੱਤੇ ਕਿਸੇ ਦੀ ਕਿਸਮਤ ਨਹੀਂ ਲਿਖੀ ਹੁੰਦੀ। ਇਹ ਕਿਸਮਤ ਦੇ ਬਦਲਣ ਦੇ ਜੋ ਦਾਅਵੇ ਕਰਦੇ ਆ, ਬਿਲਕੁਲ ਝੂਠ ਬੋਲ ਕੇ ਲੋਕਾਂ ਦੀ ਅਗਿਆਨਤਾ ਦਾ ਨਜਾਇਜ਼ ਫਾਇਦਾ ਉਠਾ ਕੇ ਆਪਣੀਆਂ ਦੁਕਾਨਦਾਰੀਆਂ ਚਲਾ ਰਹੇ ਆ, ਉਹਨਾਂ ਦੀ ਆਰਥਿਕ ਲੁੱਟ ਵੱਡੀ ਪੱਧਰ ਤੇ ਕਰ ਰਹੇ ਆ।
ਤੁਸੀਂ ਕਿਹੜੇ-ਕਿਹੜੇ ਜੋਤਿਸ਼ ਔਰ ਤਾਂਤਰਿਕਾਂ ਨੂੰ ਚੈਲੰਜ ਕੀਤਾ ਹੋਇਆ ਹੈ, ਉਹਨਾਂ ਬਾਰੇ ਤੁਸੀਂ ਦੱਸੋ। ਕੋਈ ਤੁਹਾਡੇ ਕੋਲ ਕੋਈ ਜਿੱਤ ਕੇ ਵੀ ਲੈ ਕੇ ਗਿਆ ਜਾਂ ਕੋਈ ਅਹ, ਕਿਸ ਤਰ੍ਹਾਂ ਉਹ ਤੁਹਾਡੇ ਅੱਗੇ ਕੋਈ ਸਾਹਮਣੇ ਵੀ ਆਇਆ ਹੈ, ਉਹਦੇ ਬਾਰੇ ਦੱਸੋ ਜੀ।
ਅ, ਵੈਸੇ ਤਾਂ ਅਸੀਂ ਅ, ਪੰਜਾਬ ਭਰ ਦੇ ਵਿੱਚ ਸਮੁੱਚੇ ਜੋਤਸ਼ੀਆਂ, ਤਾਂਤਰਿਕਾਂ ਤੇ ਬਾਬਿਆਂ ਨੂੰ ਚੈਲੰਜ ਕੀਤਾ ਹੋਇਆ ਵੀ ਤੁਹਾਡੇ ਕੋਲ ਲੋਕਾਂ ਦੀ ਕਿਸਮਤ ਬਦਲਣ ਦੇ ਜੇ ਕੋਈ ਜਿਹੜੇ ਤੁਸੀਂ ਦਾਅਵੇ ਕਰਦੇ ਹੋ, ਇਹਨਾਂ ਦੇ ਵਿੱਚੋਂ ਸਾਡੇ ਅਨੁਸਾਰ ਅ, ਇਹ ਸਾਡੀ ਤੇਈ ਸ਼ਰਤਾਂ ਦੇ ਵਿੱਚੋਂ ਇੱਕ ਵੀ ਕੋਈ ਪੂਰੀ ਕਰ ਦਵੋ ਤਾਂ ਸਾਤੋਂ ਪੰਜ ਲੱਖ ਦਾ ਇਨਾਮ ਜਿੱਤ ਸਕਦੇ ਹੋ।
ਠੀਕ ਹੈ। ਠੀਕ ਹੈ ਜੀ। ਠੀਕ ਹੈ।
ਅ, ਪਰ ਜਦੋਂ ਤੁਸੀਂ ਜੋਤਸ਼ੀਆਂ ਤੇ ਤੰਤਰਾਂ ਤਾਂਤਰਿਕਾਂ ਦੀ ਗੱਲ ਕਰਦੇ ਹੋ, ਅਸੀਂ ਪਿਛਲੇ ਸਮੇਂ ਦੇ ਵਿੱਚ ਲੁਧਿਆਣੇ ਦੇ ਵਿੱਚ ਇੱਕ ਅ, ਇਹ- ਇਹਨਾਂ ਨੂੰ ਸੱਦਿਆ ਸੀ, ਇਕੱਲੇ ਇਕੱਲੇ ਜੋਤਸ਼ੀ ਨੂੰ ਰਜਿਸਟਰ ਲੈਟਰ ਕੱਢ ਕੇ ਇਹਨਾਂ ਦੇ ਦਫ਼ਤਰਾਂ ਦੇ ਵਿੱਚ ਅਸੀਂ ਖੁਦ ਜਾ ਕੇ ਲੈਟਰ ਵੰਡੇ, ਉਹ ਇਹਨਾਂ ਨੂੰ ਚੁਣੌਤੀ ਦਿੱਤੀ ਵੀ ਜਿਹੜੇ ਤੁਸੀਂ ਲੋਕਾਂ ਨੂੰ ਗੁੰਮਰਾਹ ਕਰਕੇ ਉਹਨਾਂ ਨੂੰ ਲੁੱਟਦੇ ਹੋ, ਆਓ ਸਾਡਾ ਪੰਜ ਲੱਖ ਰੁਪਏ ਦਾ ਇਨਾਮ ਜਿੱਤੋ।
ਹਾਂਜੀ। ਠੀਕ ਹੈ। ਹੂੰ। ਨਹੀਂ, ਕਿਸੇ ਨੇ ਸਾਹਮਣਾ ਵੀ ਕੀਤਾ ਤੁਹਾਡਾ ਜੀ?
ਮਤਲਬ ਉਹਨਾਂ ਦੀਆਂ ਕੁਰਸੀਆਂ ਅਸੀਂ ਸਪੈਸ਼ਲ ਉਸ ਲਾਇਬ੍ਰੇਰੀ ਦੇ ਵਿੱਚ ਰਾਖਵੀਆਂ ਰੱਖੀਆਂ, ਕੱਲੇ ਕੱਲੇ ਤੇ ਫੱਟੀ ਲਾ ਕੇ ਅ, ਉਹਨਾਂ ਦਾ ਨਾਮ ਲਿਖਿਆ ਵੀ ਆ ਜੋਤਿਸ਼ ਸਮਰਾਟ ਕਮਲਦੇਵ, ਆ ਫਲਾਨਾ, ਆਹ ਫਲਾਨਾ।
ਠੀਕ ਹੈ ਜੀ। ਠੀਕ ਹੈ।
ਮਤਲਬ ਕੱਲੇ ਕੱਲੇ ਦੀ ਸਾਰੀਆਂ ਕੁਰਸੀਆਂ ਖਾਲੀ ਰਹੀਆਂ ਇਹਨਾਂ ਦੀਆਂ, ਇੱਕ ਵੀ ਜੋਤਸ਼ੀ ਅ, ਸਾਡਾ ਉਹ ਚੈਲੰਜ ਕਬੂਲ ਕਰਨ ਲਈ ਨਹੀਂ ਸੀ ਆਇਆ।
ਠੀਕ ਹੈ। ਮਤਲਬ ਤੁਹਾਡਾ ਕਿਸੇ ਨੇ ਕੋਈ ਸਾਹਮਣਾ ਨਹੀਂ ਕੀਤਾ। ਜਸਵੰਤ ਜੀ, ਅੱਜ ਦੀ ਵੀਡੀਓ ਬਣਾਉਣ ਦਾ ਆਪਣਾ ਮੇਨ ਮੁੱਦਾ ਕੀ ਹੈ ਜੀ, ਉਸ ਬਾਰੇ ਦੱਸੋ।
ਅ, ਅੱਜ ਜਿਵੇਂ ਤੁਸੀਂ ਗੱਲ ਕੀਤੀ ਹੈ ਅ, ਵੀ ਸਾਡੇ ਲੁਧਿਆਣੇ ਦੇ ਵਿੱਚ ਕੌਂਸਲਰ ਦੀਆਂ ਚੋਣਾਂ ਹੋ ਰਹੀਆਂ ਮਿਊਨਿਸਪਲ ਕਾਰਪੋਰੇਸ਼ਨ ਦੀਆਂ।
ਠੀਕ ਹੈ।
ਤੇ ਜਿਹੜੇ ਜੋਤਸ਼ੀ ਅਗਾਊਂ ਹੀ ਇਹ ਦੱਸਣ ਦੇ ਦਾਅਵੇ ਕਰਦੇ ਆ ਵੀ ਅਸੀਂ ਦੱਸ ਸਕਦੇ ਆ ਵੀ ਕਿਹੜਾ ਕਿਹੜਾ ਕੌਂਸਲਰ ਜਿੱਤੂਗਾ, ਅਸੀਂ ਤਰਕਸ਼ੀਲ ਸੁਸਾਇਟੀ ਵੱਲੋਂ ਇਹਨਾਂ ਨੂੰ ਚੁਣੌਤੀ ਦਿੰਦੇ ਆ, ਖੁੱਲ੍ਹੀ ਚੁਣੌਤੀ ਆ ਇਕੱਲੇ ਇਕੱਲੇ ਜੋਤਸ਼ੀ ਨੂੰ ਵੀ ਉਹ ਪਚਾਨਵੇਂ ਕੌਂਸਲਰ ਜਿਹੜੇ ਇੱਥੇ ਚੁਣ ਕੇ ਆਉਣੇ ਆ ਲੋਕਾਂ ਦੇ, ਲੋਕਾਂ ਨੇ ਜਿਤਾਉਣੇ ਆ, ਪਚਾਨਵੇਂ ਵਾਰਡਾਂ ਦੇ ਵਿੱਚੋਂ ਇਹ ਦੱਸਣ ਵੀ ਕਿਹੜੇ ਕਿਹੜੇ ਕੌਂਸਲਰ ਕੌਂਸਲਰ ਜਿੱਤੂਗਾ,
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਮਤਲਬ ਕਿਹੜੀ ਕਿਹੜੀ ਪਾਰਟੀ ਦਾ ਜਿੱਤ ਕੇ ਆਪਣਾ ਜਿਹੜਾ ਹੈਗਾ ਕਾਰਪੋਰੇਸ਼ਨ 'ਚ ਜਾਏਗਾ।
ਹਾਂਜੀ ਹਾਂਜੀ, ਕਾਰਪੋਰੇਸ਼ਨ ਜਾਊਗਾ।
ਠੀਕ ਹੈ ਜੀ।
ਤੇ ਪਰ ਇਹ ਕੋਈ ਚੁਣੌਤੀ ਕਬੂਲ ਨਹੀਂ ਕਰੂਗਾ, ਤੁਹਾਡੇ ਸਾਹਮਣੇ ਆ। ਮਤਲਬ ਇੱਕ ਵੀ ਜੋਤਸ਼ੀ ਲੁਧਿਆਣੇ ਦਾ ਕੋਈ ਜੋਤਸ਼ੀ ਆ ਕੇ ਕਹਿ ਦੇਵੇ, ਜਿਹੜੇ ਜਿਹਦੀ ਮੈਂ ਗੱਲ ਕੀਤੀ ਆ ਪਹਿਲਾਂ ਕਮਲਦੇਵ ਸਮਰਾਟ ਕਮਲਦੇਵ ਦੀ, ਮਤਲਬ ਜਿਹੜੇ ਟੀਵੀ ਦੇ ਉੱਤੇ ਤਾਂ ਦਾਅਵੇ ਕਰਦੇ ਆ ਬਹੁਤ ਵੱਡੇ ਵੱਡੇ, ਪਰ ਤਰਕਸ਼ੀਲ ਸੁਸਾਇਟੀ ਦੇ ਸਾਹਮਣੇ ਆ ਕੇ ਕੋਈ ਆਪਣਾ ਦਿਖਾਵਾ ਨਹੀਂ ਕਰਨਾ ਚਾਹੁੰਦਾ, ਤੇ ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਸਾਡੀ ਚੋਰੀ ਫੜੀ ਜਾਣੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ। ਠੀਕ।
ਇਸ ਕਰਕੇ ਅਸੀਂ ਇਹਨਾਂ ਨੂੰ ਚੁਣੌਤੀ ਦਿੰਦੇ ਹਾਂ ਵੀ ਲੋਕਾਂ ਨੂੰ ਵੀ ਇਹ ਇਹ ਕਿਸਮ ਦੀ ਸੁਝਾਅ ਸਾਡਾ ਵੀ ਇਹਨਾਂ ਕੋਲੇ ਆਪਣੀ ਕਿਸਮਤ ਬਦਲਾਉਣ ਲਈ ਨਾ ਜਾਓ, ਆਪਣੀ ਕਿਸਮਤ ਖੁਦ ਬਣਾਉਣੀ ਪਊਗੀ ਮਿਹਨਤ ਕਰਕੇ, ਸਾਰੀ ਕਿਸਮਤ ਮਾੜੀ ਦੇ ਕਾਰਨਾਂ ਨੂੰ ਸਮਝ ਕੇ ਤੁਹਾਡੀ ਕਿਸਮਤ ਜੇ ਬਦਲਣ ਬਦਲਿਆ ਜਾ ਸਕਦਾ, ਅਦਰਵਾਇਜ਼ ਕਿਸੇ ਜੋਤਸ਼ੀ ਨੇ, ਕਿਸੇ ਤਾਂਤਰਿਕ ਨੇ, ਕਿਸੇ ਬਾਬੇ ਨੇ ਤੁਹਾਡੀ ਕਿਸਮਤ ਨਹੀਂ ਬਦਲਣੀ ਹੈ।
ਹੂੰ। ਹੂੰ। ਠੀਕ ਹੈ ਜੀ। ਠੀਕ ਹੈ। ਇਹ ਸੀਗੇ ਜੀ ਜਸਵੰਤ ਜਿਰਕ, ਤਰਕਸ਼ੀਲ ਸੁਸਾਇਟੀ ਪੰਜਾਬ ਜ਼ੋਨ ਲੁਧਿਆਣਾ ਦੇ ਪ੍ਰਧਾਨ ਸਾਹਿਬ। ਇਹਨਾਂ ਨੇ ਖੁੱਲ੍ਹਾ ਚੈਲੰਜ ਕੀਤਾ ਹੈਗਾ, ਸਾਰੇ ਜਿੰਨੇ ਵੀ ਤਾਂਤਰਿਕ ਜੋਤਸ਼ੀ ਆ ਉਹਨਾਂ ਨੂੰ ਖੁੱਲ੍ਹਾ ਚੈਲੰਜ ਕਰਦੇ ਨੇ ਇਹ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਪਚਾਨਵੇਂ ਵਾਰਡ ਜਿਹੜੇ ਹੈਗੇ ਆ ਉਹਨਾਂ ਦੇ ਤੁਸੀਂ ਜਿਹੜੇ ਜਿਹੜੇ ਐਮਸੀ ਜਿੱਤਣੇ ਨੇ, ਜਿਹੜੇ ਕਿਹੜੀ ਕਿਹੜੀ ਪਾਰਟੀ ਦੇ ਕੀ ਨਾਂ ਨੇ, ਉਹਨਾਂ ਬਾਰੇ ਜਿਹੜਾ ਹੈਗਾ ਉਹ ਤੁਸੀਂ ਦੱਸੋ ਤੇ ਸਾਡਾ ਚੈਲੰਜ ਜਿਹੜਾ ਹੈਗਾ ਉਹ ਕਬੂਲ ਕਰੋ। ਧੰਨਵਾਦ ਜੀ।